ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਤੁਹਾਡੇ ਨਾਲ ਵੀਰੇ ਅੱਜ ਇੱਕ ਜਾਣਕਾਰੀ ਸਾਂਝੀ ਕਰ ਦਾਂਗਾ, ਵੀਡੀਓ ਨੂੰ ਗੌਰ ਨਾਲ ਦੇਖਿਓ। ਜਿਹੜੀ ਆ ਆਪਣੀ ਸਰੋਂ ਦੀ ਬਿਜਾਈ ਹੋਈ ਹੋਈ ਹੈਗੀ, ਇਹ B B C bed planter ਨਾਲ ਕਰੀ ਹੋਈ ਹੈਗੀ। ਤੇ ਨਾਲ ਤਾਂ ਤੁਸੀਂ ਬੈੱਡ ਦੇਖੋ ਪੂਰੀ ਗੌਰ ਨਾਲ, ਤੇ ਨਾਲੇ ਤੁਸੀਂ ਖਾਲੀ ਦੇਖੋ, ਤੇ ਨਾਲੇ ਤੁਸੀਂ ਬੀਜ ਦੇਖੋ ਕਿੱਦਾਂ ਪਾਇਆ ਹੋਇਆ ਹੈਗਾ। ਮੇਰੇ ਹਿਸਾਬ ਨਾਲ ਤਕਰੀਬਨ ਇਹ ਫੁੱਟ ਤੋਂ ਫੁੱਟ ਕੀ ਲਾ ਲਓ, ਹਾਂ ਫੁੱਟ ਕੀ ਲਾ ਲਓ ਵੀ ਫੁੱਟ ਫੁੱਟ ਦੇ ਸੰਨ ਤੇ ਬੀਜ ਆ। ਆਹ ਦੇਖੋ ਫੁੱਟ ਫੁੱਟ ਦੇ ਸੰਨ ਤੇ ਜਮਾਂ ਸਹੀ ਦੋ ਦੋ ਦਾਣੇ, ਇੱਕ ਇੱਕ ਦਾਣਾ ਇਸ ਤਰ੍ਹਾਂ ਪਿਆ ਹੋਇਆ ਵੀ ਯਾਰ। ਇਹ ਸਾਰੀ ਦੇਖ ਲਓ ਤੁਸੀਂ ਇੱਧਰ ਇੱਧਰ ਵੀ, ਤੇ ਨਾਲੇ ਤੁਸੀਂ ਬੈੱਡ ਦੀ ਕੁਆਲਿਟੀ ਦੇਖੋ। ਹੁਣ ਨਾ ਮੈਂ ਤੁਹਾਨੂੰ ਦਿਖਾਉਣਾਗਾ ਆਪਣੀ ਇਹਦੇ ਨਾਲ ਹੀ ਆਹ ਖੇਤ ਆ ਜਿਹੜਾ ਇੱਧਰਲੇ ਪਾਸੇ ਵਾਲਾ, ਇਹ ਬੀਜਿਆ ਹੋਇਆ ਹੈਗਾ ਬੈਕਮ ਵਾਲੀ ਦਾ। ਤੇ ਬੈਕਮ ਵਾਲੀ ਦਾ ਨਾਲ ਤਾਂ ਤੁਸੀਂ ਬੈੱਡ ਦੇਖੋ ਵੀਰੇ ਕਿਹੋ ਜਿਹਾ ਗਾ, ਵਿਚਾਲਾ ਇਹਨੇ ਜਮਾਂ ਨੀਵਾਂ ਛੱਡਤਾ ਤੇ ਕਿੰਨਾ ਚੌੜਾ ਬੈੱਡ ਬਣਾਤਾ। ਆਹ ਕਿਵੇਂ ਜੇ ਕਰਤਾ ਦੇਖ, ਹੋਰ ਹੀ ਵੱਟਾਂ ਜਿਹੀਆਂ ਬੰਨ੍ਹ ਕੇ। ਤੇ ਬਾਕੀ ਨਾ ਤੁਸੀਂ ਫਿਰ ਬੀਜ ਦੇਖੋ ਬਈ, ਦੇਖ ਬੀਜ ਦੇਖੋ ਤੁਸੀਂ, ਦੇਖੋ ਜਿਹਦੀ ਕਿਵੇਂ ਛਣ ਬਣਾਈ ਪਈ ਆ। ਦੇਖ ਆ ਇੱਧਰ ਵੀ ਦੇਖ ਲਓ, ਲੈ ਇਹ ਇਕੱਲਾ ਇੱਕ ਖੁੱਡ 'ਚ ਨਹੀਂ, ਸਾਰੀ ਦੇਖ ਲਓ ਇਹ ਕਿੰਨੀ ਜ਼ਿਆਦੇ ਸੰਘਣੀ ਕਰਤੀ ਇਹਨੇ। ਬਾਈਕਮ ਵਾਲੀ ਦੀ ਬੀਜੀ ਹੋਈ ਆ। ਦੇਖੋ ਇਹਨੇ ਮੇਰੇ ਹਿਸਾਬ ਨਾਲ ਆਪਣੇ ਵਾਲੀ ਜਿਹੜੀ ਬੀ ਬੀ ਸੀ ਪਲਾਂਟਰ ਹੈ, ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਪਤਾ ਨਹੀਂ ਸਾਡੀ ਮਸ਼ੀਨ ਜ਼ਿਆਦਾ ਚੰਗੀ ਆ ਹੈ ਨਾ ਬੀ ਬੀ ਸੀ ਵਾਲੀ, ਪਰ ਤੁਸੀਂ ਆਪਦੇ ਅੱਖੀਂ ਰਿਜ਼ਲਟ ਦੇਖੋ ਚੀਜ਼ ਦਾ, ਦੇਖੋ ਕਿੰਨਾ ਜ਼ਿਆਦਾ ਸੰਘਣਾ ਵੀ ਕਰਿਆ ਪਿਆ ਹੈਗਾ। ਤੇ ਬਾਕੀ ਤੁਸੀਂ ਬੈੱਡ ਦੇਖੋ, ਆਹ ਦੇਖੋ ਬੈੱਡਾਂ ਦਾ ਲੈ ਕਿਵੇਂ ਜੇ ਵੀ ਜਾਂ ਕੋਈ ਆਪਾਂ ਗੁਡਾਈ ਵੀ ਕਰਨੀ ਹੋਵੇ ਕਿਵੇਂ ਵਿਚਾਲਾ ਜਾਂ ਨੀਵਾਂ ਛੱਡਤਾ ਸਾਈਡਾਂ ਹੀ ਕਿਵੇਂ ਹੈ ਨਾ। ਤੇ ਇਹਦੇ ਨਾਲ ਹੀ B B C bed planter ਦੀ ਬੀਜੀ ਹੋਈ ਹੈਗੀ। ਇੱਕ ਵਿੱਚ ਵੀ ਨਾ ਰੁਪਈਏ ਦੇਖ ਲੈਂਦੇ ਨੇ ਵੀ ਆਹ ਚੀਜ਼ ਮਹਿੰਗਾ ਸੰਦ ਪਤਾ ਨਹੀਂ ਜ਼ਿਆਦਾ ਵਧੀਆ ਕੰਮ ਕਰੂ। ਨਹੀਂ ਬਾਈ, ਮਹਿੰਗਾ ਸੰਦ ਜ਼ਿਆਦਾ ਵਧੀਆ ਕੰਮ ਨਹੀਂ ਕਰਦਾ। ਚੀਜ਼ ਦੇ ਨਾ ਗੁਣ ਦੇਖੋ ਪਹਿਲਾਂ, ਗੁਣ ਦੇਖ ਕੇ ਫੇਰ ਉਹ ਕਰਿਆ ਕਰੋ। ਆਹ ਦੇਖੋ ਨਾਲ ਤਾਂ ਬੈੱਡ ਦੇਖੋ ਤੁਸੀਂ, ਮੈਂ ਜਮਾਂ ਥੱਲੇ ਲਿਆਉਣਾ, ਦੇਖੋ ਬੈੱਡ ਜਮਾਂ ਪੱਧਰ ਬੈੱਡ ਤੇ ਖਾਲੀ ਦੇਖੋ, ਐ ਥੋੜ੍ਹੇ ਬੈੱਡ ਦਾ ਵਿਚਾਲਾ ਸੁੰਨਾ ਜਿਹਾ ਛੱਡ ਦੂਗੀ ਹੈ ਨਾ। ਤੇ ਨਾਲੇ ਫਿਰ ਤੁਸੀਂ ਸਰੋਂ ਦੀ ਸੰਟੈਂਸ ਦੇਖੋ, ਆਹ ਦੇਖੋ, ਆਹ ਦੇਖੋ ਦੀਨੇ ਤੁਹਾਨੂੰ, ਆਹ ਦੇਖੋ ਆਹ ਬੈੱਡ ਤੇ ਇੱਕ ਫੁੱਟ, ਫੇਰ ਫੁੱਟ ਤੇ, ਫੇਰ ਫੁੱਟ ਤੇ, ਆਹ ਆਹ ਤੁਸੀਂ ਬੀਜ ਦੇਖੋ ਕਿੰਨੀ ਸੰਜਮ ਨਾਲ ਪਾਇਆ ਹੋਇਆ ਮਸ਼ੀਨ ਦਾ। ਸਿਰਫ ਬਾਈ ਇਹ ਸਾਢੇ ਪੰਜ ਸੌ ਗ੍ਰਾਮ ਬੀਜ ਨਾਲ, ਜੇ ਮੋਟਾ ਹੈਗਾ ਸਾਢੇ ਪੰਜ ਸੌ ਗ੍ਰਾਮ, ਨਹੀਂ ਜੇ ਬਰੀਕ ਹੈ ਤਾਂ ਪੰਜ ਸੌ ਗ੍ਰਾਮ ਬੀਜ ਨਾਲ ਇੱਕ ਏਕੜ ਬੀਜ ਦਿੰਦੀ ਹੈ। ਆਪਾਂ ਇਹਦੇ ਨਾਲ ਬਹੁਤ ਜ਼ਿਆਦਾ ਵਾਹਣ ਦੀ ਬਿਜਾਈ ਕਰਤੀ ਸਰ੍ਹੋਂ ਦੀ, ਮੱਕੀ ਦੀ, ਸਾਰੇ ਕਾਇ ਦੀ। ਤੇ ਆਹ ਦੇਖੋ ਇਹਦੇ ਵਿਚਾਲੇ ਇੱਕ ਚੀਜ਼ ਹੋਰ ਵੀ ਲਾਈ ਹੋਈ ਹੈਗੀ, ਇਹ ਮਾਸਰੀ ਲਾਈ ਹੋਈ ਆ ਵਿਚਾਲੇ, ਦੋ ਖੁੱਡ ਮਾਸਰੀ ਦੇ ਲਾਏ ਹੋਏ ਨੇ। ਦੇਖੋ ਅੱਜ ਸਿੱਧੀ ਤੁਹਾਨੂੰ ਖੁੱਡ ਵੀ ਦਿੰਦੇ ਹੋਣਗੇ, ਸਾਈਡਾਂ ਤੇ ਸਰ੍ਹੋਂ ਆ ਗਈ, ਆਹ ਮਾਸਰੀ ਆ ਗਈ। ਆਹ ਮਾਸਰੀ ਦੇਖੋ ਕਿੰਨੀ ਘੈਂਟ ਹੋਈ ਹੈਗੀ।
ਜਿਹੜੀ ਵੀਰੇ ਵੈਕਮ ਵਾਲੀ ਮਸ਼ੀਨ ਆ ਨਾ, ਮਹਿੰਗੀ ਜ਼ਰੂਰ ਆ, ਪਰ ਉਹਦੇ ਵਿੱਚ ਸਾਨੂੰ ਗੁਣ ਨਹੀਂ ਲੱਗੇ ਯਾਰ, ਅਸੀਂ ਨਹੀਂ ਲੈਤੀ ਉਹ ਬਿਲਕੁਲ ਵੀ, ਸਾਨੂੰ ਵਧੀਆ ਚੰਗੀ ਨਹੀਂ ਲੱਗੀ। ਨਾ ਤਾਂ ਸਾਨੂੰ ਉਹਦਾ ਬੈੱਡ ਪਸੰਦ ਆਇਆ ਅਤੇ ਨਾ ਹੀ ਬਿਲਕੁਲ ਉਹਦਾ ਵੀਰੇ ਜਿਹੜਾ ਬੀਜ ਪਾਉਂਦੀ ਆ ਇਕੱਲੀ ਉਹ ਮੱਕੀ 'ਤੇ ਜ਼ਰੂਰ ਕਾਮਯਾਬ ਆ, ਵੀ ਮੱਕੀ ਸਹੀ ਉਹ ਕਰ ਦਿੰਦੀ ਆ। ਮੱਕੀ ਤਾਂ ਆਪਣੀ ਵੀ ਤੁਸੀਂ ਵੀਡੀਓ ਦੇਖਿਆ ਹੋਣਗੀਆਂ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਮੱਕੀ 'ਚ। ਇਹਦਾ ਮਸ਼ੀਨ ਦਾ ਨਿਮੇੜ ਜ਼ਰੂਰ ਘੱਟ ਆ, ਪਰ ਕੰਮ ਇਹ ਸਫਾਈ ਵਾਲਾ ਕਰਦੇ, ਨਾ ਤਾਂ ਇਹਦੇ ਬੈੱਡ 'ਤੇ ਪਾਣੀ ਚੜ੍ਹੇ। ਇਹਦੀ ਮੱਕੀ ਵੀ ਕਾਮਯਾਬ ਆ ਜਿਹੜੀ ਬੀ ਬੀ ਸੀ ਪਲਾਂਟਰ ਦੀ ਆ।